ਕਿਹੜੇ ਘਪਲੇ? ਹੁਣ ਸਵੇਰ ਨੂੰ ਸਬਜ਼ੀ ਲੈਣ ਜਾਂਦੇ ਆ ਮੁਲਾਜ਼ਮ, ਕੋਈ ਵਿੱਚੋਂ 100 200 ਦੀ ਕੋਈ ਠੱਗੀ ਠੋਰੀ ਕਰਿਆ ਆ ਤੇ ਉਹਨੂੰ ਹੁਣ ਘਪਲਾ, ਉਹਨੂੰ ਕੀ ਕਹੋਗੇ ਤੁਸੀਂ?
ਧਾਮੀ ਸਾਹਿਬ ਨੇ ਕਿਹੜੀ ਕਾਨੂੰਨੀ ਕਾਰਵਾਈ ਕਰਾਤੀ ਜੀ 5.5 ਸਾਲਾਂ 'ਚ? ਬਾਅਦ 'ਚ ਪ੍ਰਧਾਨ ਵੀ ਬਣ ਗਏ। ਉਹ ਤਾਂ ਉਹਨਾਂ ਨੇ ਸਿੱਧਾ ਹੀ ਕਹਿਤਾ ਸੀਗਾ ਕਿ ਮੈਂ ਤਾਂ ਅਕਾਲੀ ਦਲ ਦਾ ਮੇਰੀ ਮਾਂ ਪਾਰਟੀ ਹੈ, ਮੈਂ ਤਾਂ ਇਹਨਾਂ ਵਾਸਤੇ ਪ੍ਰਚਾਰ ਕਰੂੰਗਾ, ਮੈਂ ਤਾਂ ਰਾਜਨੀਤੀ ਕਰੂੰਗਾ।
ਕਿ ਇਹ ਜੀ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਬਣ ਕੇ ਬੋਲਦਾ। ਮੇਰੀ ਜਿਹੜੀ ਜਥੇਬੰਦੀ ਆ ਉਹ ਸ਼੍ਰੋਮਣੀ ਅਕਾਲੀ ਦਲ ਆ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਨਹੀਂ ਕਰਨਾ, ਫਿਰ ਮੈਂ ਕਿਹੜੀ ਪਾਰਟੀ ਨੂੰ ਕਰਨਾ? ਦੂਸਰਿਆਂ ਨੂੰ ਕਰੂਗਾ ਕਿਸੇ ਨੂੰ?
ਫਿਰ ਇਹ ਰਾਜਨੀਤੀ ਧਾਰਮਿਕ ਬੰਦੇ ਦੀ ਰਾਜਨੀਤੀ 'ਚ ਦਖਲ ਨਹੀਂ ਹੈਗਾ। ਸੋ ਇੱਕ ਕਠਪੁਤਲੀ ਦੇ ਵਾਂਗੂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਚਲਾਇਆ ਜਾਂਦਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਅਮਨ ਮੋਹਨ ਮੋਹਜਾਲ। 328 ਪਾਵਨ ਸਰੂਪਾਂ ਦੇ ਮਾਮਲੇ ਦੇ ਉੱਤੇ ਸੱਤਾਧਾਰੀ ਆਮ ਆਦਮੀ ਪਾਰਟੀ ਤੇ SGPC ਦੇ ਵਿਚਾਲੇ ਕਾਫੀ ਤਕਰਾਰ ਦੇਖਣ ਨੂੰ ਮਿਲ ਰਹੀ ਹੈ। ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗੰਭੀਰ ਇਲਜ਼ਾਮ ਲਾਇਆ ਸੀ। ਉਹਨਾਂ ਨੇ ਆਖਿਆ ਸੀ ਕਿ ਅਕਾਲੀ ਦਲ ਵਾਲੇ ਤੇ SGPC ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਲ ਵਾਂਗੂ ਵਰਤ ਰਹੇ ਨੇ। 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਆਪਣੇ ਕਰੀਬੀਆਂ ਨੂੰ ਇਹ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਪਰ ਅੱਜ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ। ਉਹਨਾਂ ਨੇ ਆਖਿਆ ਕਿ 16 ਬੰਦਿਆਂ ਦੇ ਉੱਤੇ ਅਸੀਂ ਕਾਰਵਾਈ ਕੀਤੀ ਹੈ। ਕੁਝ ਅਦਾਲਤੀ ਦਸਤਾਵੇਜ਼ ਵੀ ਅੱਜ ਉਹਨਾਂ ਨੇ ਪੇਸ਼ ਕੀਤੇ। ਪਹਿਲਾਂ ਦੇਖਦੇ ਹਾਂ ਰਿਪੋਰਟ, ਫਿਰ ਕਰਾਂਗੇ ਚਰਚਾ।
328 ਪਾਵਨ ਸਰੂਪਾਂ ਦੇ ਮਾਮਲੇ ਤੇ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਮੁੱਖ ਮੰਤਰੀ ਮਾਨ ਵੱਲੋਂ ਚੁੱਕੇ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ ਹੈ ਕਿ 328 ਸਰੂਪਾਂ ਦੇ ਮਾਮਲੇ 'ਚ 16 ਦੇ 16 ਮੁਲਾਜ਼ਮਾਂ ਤੇ ਕਾਰਵਾਈ ਕੀਤੀ ਜਾ ਚੁੱਕੀ ਹੈ। ਸੇਵਾਦਾਰ ਤੋਂ ਲੈ ਕੇ ਮੁੱਖ ਸਕੱਤਰ ਵਿਹਲੇ ਕੀਤੇ ਜਾ ਚੁੱਕੇ ਨੇ।
ਕਿ ਬਹੁਤ ਕੁਝ ਕਿਹਾ ਜਾ ਰਿਹਾ ਵੀ ਸ਼ਾਇਦ ਉਹਨਾਂ ਨੂੰ ਬਚਾਉਣ ਲਈ ਇਹਨਾਂ ਦੀ ਮਿਲੀ ਭੁਗਤ ਆ। ਮੈਂ ਤੁਹਾਨੂੰ ਵੀ ਸਪਸ਼ਟ ਕਰ ਦਿਆਂ, ਸੇਵਾਦਾਰ ਤੋਂ ਲੈ ਕੇ ਮੁੱਖ ਸਕੱਤਰ ਤੱਕ ਸਾਰੇ ਵਿਹਲੇ ਕੀਤੇ ਆ। ਤੇ ਜੇ ਕੋਈ ਮਨਸ਼ਾ ਇਦਾਂ ਦੀ ਹੁੰਦੀ ਤੇ ਫੇਰ ਇਹ ਹੋ ਸਕਦਾ ਸੀ ਇਹ ਕਾਰਨ? ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਜਿੰਨੇ ਮੁਲਾਜ਼ਮ ਇਸ ਐਪੀਸੋਡ ਦੇ ਵਿੱਚ ਸੀਗੇ ਉਹ ਸਾਰੇ ਦੇ ਸਾਰੇ ਵਿਹਲੇ ਕੀਤੇ। ਇਸ ਕਰਕੇ ਪਹਿਲਾਂ ਤੁਹਾਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਬਾਕੀ ਵੀ ਜਿਹੜੇ ਕਹਿੰਦੇ ਆ, ਸਾਡਾ ਉਹਨਾਂ 16 ਦੇ ਨਾਲ ਕੋਈ ਸਰੋਕਾਰ ਨਹੀਂ।
ਉੱਥੇ ਹੀ 10-20 ਘਪਲਿਆਂ ਵਾਲੇ ਮਸਲੇ ਤੇ ਜਵਾਬ ਦਿੰਦਿਆਂ ਆਖਿਆ ਕਿ ਹਰ ਦਿਨ 22,000 ਮੁਲਾਜ਼ਮਾਂ ਵਾਲੀ ਜਥੇਬੰਦੀ 'ਚ ਕਿਧਰੇ ਨਾ ਕਿਧਰੇ ਢਿੱਲ ਤਾਂ ਹੋ ਹੀ ਜਾਂਦੀ ਹੈ।
ਉਹ ਬੜੀ ਗੱਲ ਚੱਕੀ ਜੀ ਵੀ 10-20 ਘਪਲੇ ਰੋਜ਼ ਹੁੰਦੇ। ਹਾਂ, ਮੈਂ ਠੀਕ ਗੱਲ ਕਹੀ ਉੱਥੇ, ਪਰ ਉਹਦੇ ਪਿੱਛੇ ਕੀ ਕਿਹਾ ਸੀ ਉਹ ਨਹੀਂ ਸੁਣਿਆ ਕਿ ਹੁਣ ਸਾਰੇ ਜਿਹੜੇ ਆ ਇਹਨਾਂ ਦੀ ਪੜਤਾਲ ਜਿਹੜੀ ਆ ਉਹ ਪੁਲਿਸ ਕਰਿਆ ਕਰੂਗੀ।
ਕਿਹੜੇ ਘਪਲੇ? ਹੁਣ ਸਵੇਰ ਨੂੰ ਸਬਜ਼ੀ ਲੈਣ ਜਾਂਦੇ ਆ ਮੁਲਾਜ਼ਮ, ਕੋਈ ਵਿੱਚੋਂ 100 200 ਦੀ ਕੋਈ ਠੱਗੀ ਠੋਰੀ ਕਰਿਆ ਆ ਤੇ ਉਹਨੂੰ ਹੋਰ ਘਪਲਾ, ਉਹਨੂੰ ਕੀ ਕਹੋਗੇ ਤੁਸੀਂ? ਕਿਸੇ ਨੇ ਰਸੀਦ ਨਹੀਂ ਕੋਈ ਕੱਟੀ, ਉਹਨੂੰ ਕੀ ਕਹੋਗੇ ਤੁਸੀਂ? ਮੈਂ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ, ਮੈਂ ਬਿਲਕੁਲ ਆਪਣਾ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੌਰ ਤੇ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਨਾਲ ਢਿੱਲ ਨਹੀਂ ਕਰਦੇ। ਮੁਲਾਜ਼ਮ ਵੀ ਸਾਡੇ ਜਾਣ ਤੇ, ਕਿਉਂਕਿ ਵੱਡਾ ਪ੍ਰਬੰਧ 22,000 ਮੁਲਾਜ਼ਮ ਆ ਤੇ ਸਰਕਾਰ ਦੇ ਵਿੱਚ ਨਹੀਂ ਕਈ ਵਾਰੀ ਚੂਲਾਂ ਢਿੱਲੀਆਂ ਹੁੰਦੀਆਂ। ਸੋ ਇਸ ਕਰਕੇ ਇਹ ਮੈਂ ਸਪਸ਼ਟ ਕਰਨਾ ਚਾਹੁੰਦਾ, ਘਪਲੇ ਚਾਹੇ 100 ਦਾ, ਚਾਹੇ 1000 ਦਾ, ਚਾਹੇ ਲੱਖ ਦਾ, ਤੇ ਉਸ ਗੱਲ ਨੂੰ ਪ੍ਰਚਾਰੀ ਇੰਨਾ ਜਾਣਾ ਜੀ ਵੀ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਨੇ ਆਹ ਗੱਲ ਕਹੀ, ਮੈਂ ਕਹੀ ਆ, ਪਰ ਉਹਦੀ ਪਿਛਲਾ ਹਿੱਸਾ ਨਹੀਂ ਸੀ ਪੂਰਾ ਕਰਨਾ ਪੈਂਦਾ ਮੰਨ ਲਓ ਸਾਰਿਆਂ ਦੀ। ਫਿਰ ਇਹ ਜਿਹੜੀ ਕਾਰਵਾਈ ਪੁਲਿਸ ਕਰਿਆ ਕਰੂਗੀ, ਪਹਿਲਾ ਗੱਲ।
ਕਾਨੂੰਨੀ ਕਾਰਵਾਈ ਮਾਮਲੇ ਤੇ ਬੋਲਦਿਆਂ ਕਿਹਾ ਕਿ SGPC ਦੇ ਸਰਵਿਸ ਰੂਲ 'ਚ ਕਿਧਰੇ ਨਹੀਂ ਲਿਖਿਆ ਕਿ SGPC ਦਾ ਮਾਮਲਿਆਂ 'ਚ ਕਿਸੇ ਤਰ੍ਹਾਂ ਦੀ ਪੁਲਿਸ ਕਾਰਵਾਈ ਕੀਤੀ ਜਾਵੇ ਜਾਂ ਫਿਰ ਕੇਸ ਅਦਾਲਤ ਭੇਜਿਆ ਜਾਵੇ। ਇਸ ਦੇ ਨਾਲ ਹੀ ਉਹਨਾਂ ਅਕਾਲੀਆਂ ਦੇ ਪੱਖ ਤੋਂ ਬੋਲਣ ਦੇ ਸਵਾਲਾਂ ਤੇ ਵੀ ਸਿੱਧਾ ਜਵਾਬ ਦਿੱਤਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਰਵਿਸ ਰੂਲ ਆ, ਉਹਨਾਂ ਦੇ ਵਿੱਚ ਕਿਧਰੇ ਵੀ ਇਹ ਨਹੀਂ ਲਿਖਿਆ ਆ ਵੀ ਇਹ ਪੁਲਿਸ ਨੂੰ ਕੇਸ ਦਿੱਤਾ ਜਾਊਗਾ। ਮੈਂ ਪੰਜਾਬ ਸਰਕਾਰ ਤੇ ਵੀ ਕਈ ਗਿਣਾ ਸਕਦਾ, ਕਿਉਂਕਿ ਕੰਪੇਅਰ ਨਹੀਂ ਕਰਦਾ, ਕਿਉਂਕਿ ਸ਼੍ਰੋਮਣੀ ਕਮੇਟੀ ਵੱਡੀ ਜਥੇਬੰਦੀ ਸਿੱਖ ਕੌਮ ਦੀ ਅਗਵਾਈ ਕਰਦੀ ਆ, ਪਰ ਕੀ ਉਹਨਾਂ ਦੇ ਵਿੱਚ ਫਿਰ ਪਰਚੇ ਦਰਜ ਹੁੰਦੇ ਜਿਹੜੇ ਕੋਈ ਘਪਲੇ ਹੁੰਦੇ ਬੜੇ ਵੱਡੇ? ਤਾਂ ਮੈਂ ਮਹਿਕਮੇ ਦੇ ਨਾਂ ਨਹੀਂ ਲੈਣੇ ਚਾਹੁੰਦਾ। ਇਸ ਕਰਕੇ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਜਿੱਥੇ ਵੱਡੇ ਪ੍ਰਬੰਧ ਹੋਣ, ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਸ਼ਿਕਾਇਤ ਮਿਲ ਜਾਂਦੀ ਆ, ਜਾਂ ਕਿਤੇ ਨਾ ਕਿਤੇ ਸਾਡਾ ਫਲਾਈਂਗ ਸਕਾਡ ਜਾਂ ਸਾਡੇ ਹੋਰ ਅਧਿਕਾਰੀ ਜਿਹੜੇ ਉਹਨੂੰ ਦੇਖਦੇ ਆ ਤੇ ਉਹਦੇ ਉੱਤੇ ਫਿਰ ਕਾਰਵਾਈ ਵੀ ਅਸੀਂ ਕਰਦੇ ਆ। ਕਿ ਇਹ ਜੀ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਬਣ ਕੇ ਬੋਲਦਾ। ਮੈਂ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ, ਪਹਿਲਾਂ ਵੀ ਕਰਦਾ ਰਿਹਾ ਕਿ ਮੈਂ ਠੀਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ, ਪਰ ਮੇਰੀ ਜਿਹੜੀ ਜਥੇਬੰਦੀ ਆ ਉਹ ਸ਼੍ਰੋਮਣੀ ਅਕਾਲੀ ਦਲ ਆ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਨਹੀਂ ਕਰਨਾ, ਫਿਰ ਮੈਂ ਕਿਹੜੀ ਪਾਰਟੀ ਨੂੰ ਕਰਨਾ? ਦੂਸਰਿਆਂ ਨੂੰ ਕਰੂੰਗਾ ਕਿਸੇ ਨੂੰ? ਕਿਉਂਕਿ ਜਿਸਲੇ ਸਾਡਾ ਸਿਸਟਮ ਆ, ਜਿਸ ਵੇਲੇ ਚੋਣ ਆਉਂਦੀ ਆ ਉਸ ਵੇਲੇ ਸਿੰਬਲ ਸਾਰੇ ਇਲੈਕਸ਼ਨ ਕਮਿਸ਼ਨ, ਕਿਉਂਕਿ ਰਜਿਸਟਰਡ ਕੋਈ ਪਾਰਟੀ ਵੀ ਹੋ ਸਕਦੀ ਇਹਦੇ ਤੇ, ਉਹ ਇਲੈਕਸ਼ਨ ਕਮਿਸ਼ਨ ਵਾਲੇ ਉਹ ਨਹੀਂ ਆਪਣੇ ਲਾਗੂ ਹੁੰਦੇ, ਇਹ ਕੋਈ ਵੀ ਰਜਿਸਟਰਡ ਪਾਰਟੀ ਕਰਾ ਕੇ ਕੋਈ ਵੀ ਚੋਣ ਨਿਸ਼ਾਨ ਲੈ ਸਕਦਾ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਚੋਣ ਨਿਸ਼ਾਨ ਆ ਉਹ ਹੈਗਾ ਤੱਕੜੀ, ਤੇ ਜਿਹੜਾ ਸਾਡਾ ਇਹਦੇ 'ਚ ਹੁੰਦਾ ਆਮ ਕਰਕੇ ਟਰੈਕਟਰ ਹੁੰਦਾ।
ਬੀਤੇ ਦਿਨੀ ਮੁੱਖ ਮੰਤਰੀ ਮਾਨ ਨੇ 27 ਅਗਸਤ 2020 ਦਾ ਮਤਾ ਪੜ੍ਹ ਕੇ ਸੁਣਾਉਂਦੇ ਕਿਹਾ ਸੀ ਕਿ 328 ਸਰੂਪਾਂ ਦੀ ਹੇਰਫੇਰ ਸਣੇ ਗੁਰੂ ਕੀ ਗੋਲਕ 'ਚ ਧੋਖਾਧੜੀ ਦੇ ਹੋਰ ਮਾਮਲਿਆਂ ਤੇ ਕਾਨੂੰਨੀ ਕਾਰਵਾਈ ਦੀ ਕਮਾਨ ਉਸ ਵੇਲੇ ਦੇ ਜਨਰਲ ਸਕੱਤਰ ਹਰਜਿੰਦਰ ਸਿੰਘ ਧਾਮੀ ਨੂੰ ਸੌਂਪੀ ਗਈ ਸੀ, ਪਰ 5.5 ਸਾਲ ਬਾਅਦ ਧਾਮੀ ਪ੍ਰਧਾਨ ਬਣ ਗਏ। ਕਾਰਵਾਈ ਕੀ ਕੀਤੀ, ਇਸ ਦਾ ਕੋਈ ਜਵਾਬ ਨਹੀਂ ਹੈ।
ਇਹ ਵੀ ਪ੍ਰਵਾਨ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਘਟਦੇ ਪਾਵਨ ਸਰੂਪਾਂ ਦੀ ਵਾਸਤਵਿਕ ਰਿਕਵਰੀ ਕਰਨ ਦੀ ਪੈਰਵਾਈ, ਵੀ ਉਹਨਾਂ ਦੀ ਜਿਹੜੇ ਘਟ ਗਏ ਉਹ ਪਾਵਨ ਸਰੂਪ, ਉਹਨਾਂ ਦੀ ਓਰੀਜਨਲ ਰਿਕਵਰੀ ਦੀ ਪੈਰਵਾਈ ਅਤੇ ਉਪਰੋਕਤ ਅਧਿਕਾਰੀਆਂ ਓਬਲੀਕ ਕਰਮਚਾਰੀਆਂ ਦੇ ਕੇਸਾਂ ਲਈ ਕਾਨੂੰਨੀ ਕਾਰਵਾਈ ਕਰਾਉਣ ਸੰਬੰਧੀ ਸ਼੍ਰੀ ਹਰਜਿੰਦਰ ਸਿੰਘ ਧਾਮੀ, ਜਨਰਲ ਸੈਕਟਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਸਬ ਕਮੇਟੀ ਗਠਿਤ ਕਰਨ ਦੇ ਅਧਿਕਾਰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੇ ਜਾਂਦੇ ਹਨ। ਕਾਨੂੰਨੀ ਕਾਰਵਾਈ ਕਿਹਾ ਜੀ, ਉਹਦੇ ਅਧਿਕਾਰ ਉਹਨਾਂ ਤਹਿਤ ਜਿਹੜੀ ਉਹਨਾਂ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਸਬ ਕਮੇਟੀ ਨੂੰ ਗਠਿਤ ਕਰਨ ਦੇ ਅਧਿਕਾਰ ਜਿਹੜੇ ਉਹ ਜਥੇਦਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਦਿੱਤੇ ਗਏ। ਹਰਜਿੰਦਰ ਸਿੰਘ ਧਾਮੀ ਨੂੰ ਜਨਰਲ ਸੈਕਟਰੀ ਸੀ ਉਸ ਵੇਲੇ, ਜਨਰਲ ਸੈਕਟਰੀ ਲਿਖਿਆ ਗਿਆ। ਇਹ ਹੈਗੀ ਹੈ ਜੀ ਇਹਨਾਂ ਦੀ 27/8/2020, ਯਾਨੀ ਕਿ ਲਗਭਗ 5.5 ਸਾਲ ਹੋ ਗਏ ਜੀ। ਧਾਮੀ ਸਾਹਿਬ ਨੇ ਕਿਹੜੀ ਕਾਨੂੰਨੀ ਕਾਰਵਾਈ ਕਰਾਤੀ ਜੀ ਫਿਰ 5.5 ਸਾਲਾਂ 'ਚ? ਬਾਅਦ 'ਚ ਪ੍ਰਧਾਨ ਵੀ ਬਣ ਗਏ।
ਉਧਰ 328 ਪਾਵਨ ਸਰੂਪਾਂ ਦੇ ਮਾਮਲੇ 'ਚ ਮੁਲਜ਼ਮਾਂ ਵੱਲੋਂ ਹਾਈ ਕੋਰਟ ਵੀ ਪਹੁੰਚ ਕੀਤੀ ਗਈ ਹੈ, ਜਿਸ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਖਤ ਰੁਖ ਅਖਤਿਆਰ ਕੀਤਾ ਹੈ ਤੇ ਹਾਈ ਕੋਰਟ ਦੇ ਵੈਕੇਸ਼ਨ ਬੈਂਚ ਨੇ ਇਸ ਮਾਮਲੇ 'ਚ ਨਾਮਜ਼ਦ ਦੋ ਮੁਲਜ਼ਮਾਂ ਪਰਮਦੀਪ ਸਿੰਘ ਅਤੇ ਦਲਬੀਰ ਸਿੰਘ ਵੱਲੋਂ ਦਾਇਰ ਅਗਾਊਂ ਜ਼ਮਾਨਤ ਪਟੀਸ਼ਨਾਂ ਤੇ ਸੁਣਵਾਈ ਕਰਦਿਆਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਤਲਬ ਕੀਤਾ ਹੈ। ਅਦਾਲਤ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਨੇ ਕਿ ਇਸ ਮਾਮਲੇ 'ਚ ਹੁਣ ਤੱਕ ਕੀਤੀ ਗਈ ਜਾਂਚ ਦੀ ਵਿਸਤ੍ਰਿਤ ਸਟੇਟਸ ਰਿਪੋਰਟ ਅਗਲੀ ਸੁਣਵਾਈ ਤੇ ਪੇਸ਼ ਕੀਤੀ ਜਾਵੇ। ਇਸ ਮਾਮਲੇ ਦੀ ਅਗਲੀ ਸੁਣਵਾਈ ਹੁਣ 9 ਜਨਵਰੀ ਨੂੰ ਹੋਵੇਗੀ, ਜਿੱਥੇ ਪੰਜਾਬ ਸਰਕਾਰ ਨੂੰ ਆਪਣਾ ਪੱਖ ਰੱਖਣਾ ਹੋਵੇਗਾ ਕਿ ਹੁਣ ਤੱਕ ਦੀ ਜਾਂਚ ਦਾ ਵੇਰਵਾ ਕੀ ਹੈ।
ਤਾਂ ਤੁਸੀਂ ਵਿਸ਼ੇਸ਼ ਰਿਪੋਰਟ ਦੇਖੀ ਹੈ। ਇਸ ਤੋਂ ਬਾਅਦ ਸਵਾਲ ਵੱਡਾ ਇਹ ਖੜਾ ਹੋ ਜਾਂਦਾ ਹੈ ਕਿ ਇੱਕ ਪਾਸੇ SGPC ਦਾ ਆਖਣਾ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਚੁੱਕੇ ਹਾਂ, ਜੋ ਸਰਵਿਸ ਰੂਲ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਕਾਰਵਾਈ ਹੋਈ ਹੈ। ਜੇ ਕਾਰਵਾਈ ਹੋ ਚੁੱਕੀ ਹੈ ਤਾਂ ਫਿਰ FIR ਕਿਉਂ? ਸਵਾਲ ਸਭ ਤੋਂ ਵੱਡਾ ਇਹ ਖੜਾ ਹੋ ਜਾਂਦਾ ਹੈ। ਇਸ ਤੋਂ ਇਲਾਵਾ ਸਰਵਿਸ ਰੂਲ ਕੀ ਕੁਝ ਕਹਿੰਦੇ ਨੇ, ਜੋ ਅੱਜ ਅਦਾਲਤ ਦੇ ਦਸਤਾਵੇਜ਼ਾਂ ਦਾ ਹਵਾਲਾ ਦਿੱਤਾ ਗਿਆ SGPC ਦੇ ਪ੍ਰਧਾਨ ਦੇ ਵੱਲੋਂ, ਉਸ ਦੇ ਕੀ ਕੁਝ ਮਾਇਨੇ ਨੇ, ਚਰਚਾ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਸਿੱਖ ਬੁੱਧੀਜੀਵੀ ਜੁੜੇ ਨੇ, ਰਿਪਨਦੀਪ ਸਿੱਧੂ ਜੀ ਆਮ ਆਦਮੀ ਪਾਰਟੀ ਤੋਂ ਸਾਡੇ ਨਾਲ ਜੁੜੇ ਨੇ। ਰਿਪਨ ਜੀ, ਤੁਹਾਡਾ ਵੀ ਨਿੱਘਾ ਸਵਾਗਤ ਹੈ। ਸਿੱਧੂ ਸਾਹਿਬ, ਤੁਹਾਡਾ ਵੀ ਨਿੱਘਾ ਸਵਾਗਤ ਹੈ ਜੀ। ਜੀ ਰਿਪਨ ਜੀ, ਤੁਹਾਡੇ ਤੇ ਆਵਾਂਗਾ ਸਭ ਤੋਂ ਪਹਿਲਾਂ ਮੈਂ। ਰਿਪਨ ਜੀ, ਸਰਕਾਰ ਨੇ ਕੱਲ ਸਵਾਲ ਚੁੱਕੇ ਸੀ, ਖਾਸ ਤੌਰ ਤੇ CM ਮਾਨ ਨੇ SGPC ਉੱਤੇ ਸਵਾਲ ਚੁੱਕੇ ਸੀ। ਉਹਨਾਂ ਨੇ ਆਖਿਆ ਸੀ ਅਕਾਲੀ ਦਲ ਵਾਲੇ ਤੇ SGPC ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਓਟ ਲੈ ਰਹੇ ਨੇ ਬਚਣ ਦੇ ਲਈ, ਆਪਣੇ ਬੰਦਿਆਂ ਨੂੰ ਇਹ ਬਚਾਉਣਾ ਚਾਹੁੰਦੇ ਨੇ। ਅੱਜ ਧਾਮੀ ਸਾਹਿਬ ਨੇ ਕੁਝ ਦਸਤਾਵੇਜ਼ ਵੀ ਜਨਤਕ ਕੀਤੇ ਨੇ ਅਦਾਲਤੀ। ਉਹਨਾਂ ਨੇ ਆਖਿਆ ਕਿ ਸਰਕਾਰ ਪਹਿਲਾਂ ਹੀ ਆਖ ਚੁੱਕੀ ਹੈ ਕਿ ਇਦਾਂ ਦੇ ਮਾਮਲਿਆਂ ਵਿੱਚ ਇਹ SGPC ਮਾਮਲੇ ਦੇਖੇਗੀ, ਅਸੀਂ ਨਹੀਂ ਦੇਖਾਂਗੇ ਇਦਾਂ ਦੇ ਮਾਮਲੇ।
ਤੁਹਾਡੇ ਤੋਂ ਮੈਂ ਸਮਝਣਾ ਚਾਹੁੰਦਾ ਕਿ ਵਾਰ-ਵਾਰ SGPC ਦੇ ਪ੍ਰਧਾਨ ਧਾਮੀ ਸਾਹਿਬ ਇਹ ਆਖ ਰਹੇ ਨੇ ਕਿ ਇਦਾਂ ਦੇ ਮਾਮਲੇ ਸਰੂਪ ਕੋਈ ਗਾਇਬ ਨਹੀਂ ਹੋਏ, ਕੋਈ ਚੋਰੀ ਨਹੀਂ ਹੋਏ, ਇਹ ਪੈਸਿਆਂ ਦੇ ਹੇਰਫੇਰ ਦਾ ਮਾਮਲਾ ਸੀਗਾ, ਅਸੀਂ ਇਸ ਮਾਮਲੇ ਕਾਰਵਾਈ ਕਰ ਦਿੱਤੀ ਹੈ। ਇਸ ਤੋਂ ਬਾਅਦ ਜਿਹੜੀ FIR ਦਰਜ ਕੀਤੀ ਗਈ ਹੈ, ਕਿਵੇਂ ਦੇਖਿਆ ਜਾਵੇ, ਇਸ FIR ਦੇ ਮਾਇਨੇ ਕੀ ਨੇ? ਤੁਸੀਂ FIR ਦੀ ਜਾਂਚ ਕਰਕੇ ਕੀ ਕੁਝ ਜਾਂਚ ਵਿੱਚ ਪਤਾ ਲਾਉਣਾ ਚਾਹੁੰਦੇ ਹੋ?
ਅਮਨ ਜੀ, ਤੁਹਾਨੂੰ, ਸਤਿਕਾਰਤ ਪੈਨਲਿਸਟ ਨੂੰ ਤੇ ਸਾਰੇ ਸਰੋਤਿਆਂ ਨੂੰ ਪਹਿਲਾਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੀ ਜੀ।
ਵਾਹਿਗੁਰੂ ਜੀ ਕੀ ਫਤਿਹ।
ਅਮਨ ਜੀ, ਗੱਲ ਇਹ ਹੈ ਕਿ ਦੇਖੋ, ਹੁਣ ਮੈਂ ਜਦੋਂ ਆ ਸਾਡੀ ਆਮ ਆਦਮੀ ਪਾਰਟੀ ਵੱਲੋਂ ਆਪਾਂ ਇਸ ਇੱਕ ਸੰਜੀਦਗੀ ਮੁੱਦੇ ਦੇ ਉੱਤੇ, ਮੈਨੂੰ ਲੱਗਦਾ ਨੰਬਰ ਆਫ ਡਿਬੇਟਸ ਜਿਹੜੀਆਂ ਚੱਲ ਰਹੀਆਂ ਕੰਟੀਨਿਊਸਲੀ ਮੀਡੀਆ ਦੇ ਉੱਪਰ, ਚੈਨਲਸ ਦੇ ਉੱਪਰ, ਇਹ ਮੈਨੂੰ ਕਈ ਵਾਰੀ ਆਪਦੇ ਆਪ ਨੂੰ ਪਰਸਨਲੀ ਜੇ ਮੈਂ ਗੱਲ ਕਰਦਾ, ਮੈਨੂੰ ਇਹ ਬਹੁਤ ਫੀਲ ਹੁੰਦੀ ਆ ਕਿ ਇੱਕ ਜਿਹੜੀ ਅਕਾਲ ਤਖਤ ਜਿਹੜੀ ਇੰਨੀ ਮਹਾਨ ਸ਼ਖਸੀਅਤ ਸੀ, ਜਿਹਨੂੰ ਸ਼ਬਦਾਂ ਦੇ ਵਿੱਚ ਉਹਦੀ ਮਹਾਨਤਾ ਆਪਾਂ ਬਿਆਨ ਹੀ ਨਹੀਂ ਕਰ ਸਕਦੇ ਅਮਨ ਜੀ, ਉਹਨਾਂ ਦੀ ਆਪਾਂ ਡਿਬੇਟ ਚੈਨਲਾਂ ਉੱਪਰ ਕਰਨੀ ਪੈ ਰਹੀ ਹੈ, ਉਹ ਵੀ ਇੱਕ ਚੁਣਿੰਦਾ ਬੰਦੇ, ਚਾਹੇ ਉਹ ਹੁਣ ਮੈਂ ਪਾਰਟੀਆਂ ਦੇ ਨਾਂ ਲਊਂਗਾ ਹੀ, ਕਿਉਂ ਕਰਕੇ ਅੱਜ ਧਾਮੀ ਸਾਹਿਬ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਤਾਂ ਕਲੀਅਰ ਹੀ ਕਰਤਾ ਕਿ ਮੈਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਹੀ ਰਿਪਰੈਜ਼ੈਂਟ ਕਰਦਾ ਤੇ ਮੈਂ ਉਹਨਾਂ ਦੀ ਬੋਲੀ ਬੋਲੂੰਗਾ।
ਹੂੰ ਹੂੰ
ਪਰ ਇਹ ਉਹ ਕਈ ਵਾਰੀ ਭੁੱਲ ਜਾਂਦੇ ਆ ਕਿ ਉਹ SGPC ਚਲਾ ਰਹੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦਾ ਇੰਨਾ ਮਾਣਮੱਤਾ ਇਤਿਹਾਸ ਹੈ, ਤੇ ਜਿਹੜੀਆਂ ਉਹਦੇ ਵਿੱਚ ਇੰਨੀਆਂ ਇਰਰੈਗੂਲਰਿਟੀਜ਼ ਹੋ ਗਈਆਂ। ਹੁਣ ਜੇ ਆਪਾਂ ਮੁੱਦੇ ਦੀ ਗੱਲ ਕਰੀਏ 328 ਸਰੂਪਾਂ ਦੀ, ਤਾਂ ਉਹ ਇਹਨੂੰ ਬਹੁਤ ਲਾਈਟਲੀ ਲੈ ਰਹੇ ਆ। ਉਹਨਾਂ ਨੇ ਅੱਜ ਆਪਦੀ ਪ੍ਰੈਸ ਕਾਨਫਰੰਸ ਦੇ ਵਿੱਚ ਫੇਰ ਤੋਂ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਤਾਂ ਜੀ ਇਹਦੇ ਉੱਤੇ ਜਿਹੜਾ ਹੈਗਾ ਉਹ ਜਾਂਚ ਕਰਵਾ ਲਈ ਤੇ ਉਹਦੇ ਜਿਹੜੀ ਬਣਦੀ ਕਾਰਵਾਈ ਉਹ ਕਰਤੀ। ਬਹੁਤ ਈਜ਼ੀਲੀ ਉਹਨਾਂ ਨੇ ਕਹਿਤਾ। ਬਟ ਜਿਹੜੀਆਂ ਜਦੋਂ ਆਪਾਂ ਰਿਲੇਟ ਕਰਦੇ ਹਾਂ ਅਮਨ ਜੀ, ਜਿਹੜਾ ਕੁਛ ਸਿੱਖਾਂ ਦੇ ਨਾਲ, ਸਿੱਖ ਧਰਮ ਦੇ ਨਾਲ ਹੋਇਆ ਤਾਂ ਉਹ ਲੁਕਿਆ ਨਹੀਂ ਰਹਿ ਗਿਆ। ਇਹਨਾਂ ਨੇ ਸਿਰਫ ਆਪਦੀਆਂ ਕੁਰਸੀਆਂ ਵਾਸਤੇ ਅਕਾਲੀ ਦਲ ਨੇ SGPC ਨੂੰ ਤੇ ਅਕਾਲ ਤਖਤ, ਮੈਂ ਕਹਿਣਾ ਨਹੀਂ ਚਾਹੁੰਦਾ, ਬਟ ਹੁਣ ਇਹਦੇ ਵਿੱਚ ਸਾਰੀਆਂ ਚੀਜ਼ਾਂ ਰਿਲੇਟਡ ਹੈਗੀਆਂ, ਢਾਲ ਬਣਾ ਕੇ ਲੋਕਾਂ ਨੂੰ ਚਿਹਰਾ ਹੋਰ ਦਿਖਾਇਆ ਪੰਜਾਬ ਦੇ ਵਿੱਚ, ਤੇ ਇੱਥੋਂ ਬਾਹਰ ਜਦੋਂ ਸੈਂਟਰ ਨਾਲ ਭਾਜਪਾ ਨਾਲ ਗੱਠਜੋੜ ਸੀ, ਉਹਨਾਂ ਲਈ ਚਿਹਰਾ ਹੋਰ ਸੀ, ਤਾਂ ਭਾਜਪਾ ਨੂੰ ਵੀ ਫੈਸਿਲਿਟੇਟ ਕੀਤਾ ਤੇ ਆਪਦੇ ਆਪ ਨੂੰ ਵੀ ਫੈਸਿਲਿਟੇਟ ਕੀਤਾ ਤੇ ਲੋਕਾਂ ਨੂੰ ਗੁੰਮਰਾਹ ਕੀਤਾ। ਤਾਂ ਹੁਣ ਮੈਂ ਇਹ ਤੁਹਾਡੇ ਚੈਨਲ ਦੇ ਉੱਤੇ ਵਾਰੀ-ਵਾਰੀ ਰਿਪੀਟਡਲੀ ਆ ਜਾਂਦਾ ਹੈ ਕਿ ਸਿਰਫ ਜੇ SGPC ਇੰਨੀ ਸੰਜੀਦਗੀ ਇਹਦੇ ਵਿੱਚ ਦਿਖਾ ਰਹੀ ਹੈ ਤਾਂ ਉਹ ਕਲੀਅਰ ਕਰ ਦੇਣ ਕਿ 328 ਸਰੂਪ ਕਿੱਧਰ ਗਏ ਹੈ। ਮੈਨੂੰ ਇਹ ਲੱਗਦਾ, ਮਾਫੀ ਚਾਹਣਾ, ਹੁਣ ਤੱਕ ਜਿਹੜੀ ਇਹਨਾਂ ਨੇ ਇੰਨੀ ਅਣਗਹਿਲੀ ਕੀਤੀ ਹੈ, ਇਹ ਨੰਬਰ ਹਜ਼ਾਰਾਂ ਦੇ ਵਿੱਚ ਵੀ ਜਾ ਸਕਦੇ ਆ।
ਜੀ
ਗੱਲ ਆ ਗਈ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ, ਮੈਂ ਆਪਦੇ ਆਪ ਨੂੰ ਉਸ ਲੈਵਲ ਦਾ ਸਮਝਦਾ ਨਹੀਂ ਕਿ ਮੈਂ ਉਹਨਾਂ ਤੇ ਕਮੈਂਟ ਕਰਾਂ, ਪਰ ਜਥੇਦਾਰ ਸਾਹਿਬ ਦੀ ਧਿਆਨ ਉਹਨਾਂ ਦੇ ਧਿਆਨ ਦੇ ਵਿੱਚ ਅਮਨ ਜੀ ਮੈਨੂੰ ਲੱਗਦਾ ਹੈ ਕਿ ਸਭ ਕੁਝ ਹੈਗਾ, ਬਟ ਉਹ ਕਹਿਣਾ ਕੁਝ ਚਾਹੁੰਦੇ ਆ, ਬਟ ਉਹਨਾਂ ਤੋਂ ਕਹਾਇਆ ਕੁਝ ਜਾ ਰਿਹਾ। ਉਹ ਖਾਸ ਧਿਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਉਹਦੀ ਮਦਦ ਕਰਨਾ ਚਾਹੁੰਦੇ ਆ, ਜਿਵੇਂ SGPC ਕਰ ਰਹੀ ਹੈ। ਤਾਂ ਸਿੱਖ ਸੰਗਤਾਂ ਜਿਹੜੀਆਂ ਹੈਗੀਆਂ ਉਹ ਇਹ ਚੀਜ਼ ਰੈਗੂਲਰਲੀ ਡਿਮਾਂਡ ਕਰ ਰਹੀਆਂ ਕਿ ਜਿਹੜੀਆਂ ਇਹੋ ਜਿਹੀਆਂ ਕੋਈ ਧਾਂਦਲੀਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, SGPC ਤੇ ਸਾਡੀ ਮਾਣਮੱਤਾ ਇਤਿਹਾਸ ਹੈ ਅਕਾਲ ਤਖਤ ਦਾ, ਉੱਥੇ ਜਿਹੜਾ ਕੁਝ ਇਹੋ ਜਿਹਾ ਕੁਝ ਵਾਪਰ ਰਿਹਾ ਉਹਨੂੰ ਸੰਜੀਦਗੀ ਨਾਲ ਆਪਾਂ ਨੂੰ ਹੱਲ ਕਰਨਾ ਚਾਹੀਦਾ ਹੈ। ਸਰਕਾਰ ਇਹਦੇ ਵਿੱਚ ਕੋਈ ਇੱਛਾ, ਸਾਨੂੰ ਕੋਈ ਇੱਛਾ ਨਹੀਂ ਕਿ ਅਸੀਂ ਇਹਦੇ ਵਿੱਚ ਕੋਈ ਕਰੀਏ, ਅਸੀਂ ਸਤਿਕਾਰ ਕਰਦੇ ਹਾਂ, ਬਟ ਜੇ ਇਹ ਆਪਦੇ ਲੈਵਲ ਤੇ ਸਭ ਕੁਝ ਟਰਾਂਸਪੇਰੈਂਸੀ ਨਾਲ ਜਾਂਚ ਪੜਤਾਲ ਕਰਕੇ ਸਿੱਖ ਸੰਗਤਾਂ ਦੇ ਲੋਕਾਂ ਦੇ ਕਚਹਿਰੀ ਦੇ ਅੱਗੇ ਰੱਖਦੇ ਤਾਂ ਇਹ ਨੌਬਤ ਅੱਜ ਅਮਨ ਜੀ ਆਉਣੀ ਨਹੀਂ ਸੀ।
ਠੀਕ ਹੈ ਰਿਪਨ ਜੀ, ਤੁਹਾਡੇ ਜੀ ਜੀ ਸਿੱਧੂ ਸਾਹਿਬ ਕੋਈ ਨਹੀਂ।
ਪਰ ਗੱਲ ਇਹ ਹੈ ਕਿ ਹੁਣ ਇਹ ਆਪਣੇ ਆਪ ਨੂੰ ਡਿਫੈਂਡ ਕਰ ਰਹੇ ਹੈ, ਉਹ SGPC ਦਾ ਸਹਾਰਾ ਲੈ ਰਹੇ ਹੈ, SGPC Akali Dal ਦਾ ਸਹਾਰਾ ਲੈ ਰਹੀ ਹੈ, ਅਕਾਲੀ ਦਲ SGPC ਦਾ ਸਹਾਰਾ।
ਜੀ ਜੀ
ਹੁਣ ਐਕਚੁਅਲੀ ਗੱਲ ਆ ਗਈ, ਗਰਾਊਂਡ ਖੋ ਚੁੱਕੇ ਹੈ ਬਿਲਕੁਲ।
ਠੀਕ ਹੈ ਸਿੱਧੂ ਸਾਹਿਬ, ਤੁਹਾਡੇ ਤੋਂ ਮੁੜ ਕੇ ਵੀ ਆਉਣਾ ਮੈਂ।
ਦੂਜੀ ਗੱਲ ਅਮਨ ਜੀ ਮੈਂ ਕੰਪਲੀਟ ਕਰ ਰਿਹਾ, 11 ਸਾਲ 2011 ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਹੈ, ਇਲੈਕਟਡ ਬਾਡੀ ਹੈ, ਤਾਂ ਹੁਣ ਜੇ ਇਹਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਹਿਤਾ SGPC ਜਥੇਦਾਰ ਥਾਪੇ ਜਾ ਰਹੇ ਆ, ਜੇਬਾਂ ਦੇ ਵਿੱਚੋਂ ਨਿਕਲਦੇ ਆ, ਕੀ ਗਲਤ ਕਹਿਤਾ ਜੀ ਅਸੀਂ?
ਹਾਂਜੀ,
ਜੇ ਇਹ ਚੀਜ਼ ਨੂੰ ਮੰਨਦੇ ਆ ਅਕਾਲੀ ਦਲ ਨਾਲ ਭਾਜਪਾ ਦਾ ਇਹਨਾਂ ਦਾ ਗੱਠਜੋੜ ਸੀ, ਇਹਨਾਂ ਨੇ ਇਲੈਕਸ਼ਨ ਕਿਉਂ ਨਹੀਂ ਕਰਵਾਏ? ਤਾਂ ਗੱਲ ਇਹ ਹੈ ਕਿ ਇਹ ਆਪ ਹੀ ਸਾਰੀਆਂ ਚੀਜ਼ਾਂ ਸੈਬੋਟਾਜ ਕਰਦੇ ਆ, ਆਪ ਹੀ ਕਾਬਜ਼ ਹੋਣਾ ਚਾਹੁੰਦੇ ਆ।
ਠੀਕ ਹੈ ਸਿੱਧੂ ਸਾਹਿਬ, ਤੁਹਾਡੇ ਤੇ ਮੁੜ ਕੇ ਵੀ ਆਉਣਾ ਮੈਂ।
ਬਟ ਹੁਣ ਸਾਰੀਆਂ ਗੱਲਾਂ ਅਮਨ ਜੀ ਕਲੀਅਰ ਹੋ ਗਈਆਂ, ਹੁਣ ਕੁਝ ਨਹੀਂ ਲੁਕਿਆ ਰਹਿ ਗਿਆ ਤੇ ਲੋਕਾਂ ਦੇ ਅੱਗੇ ਸੱਚ ਜਿਹੜਾ ਉਹ ਆ ਕੇ ਰਹੂਗਾ ਜੀ।
ਠੀਕ ਹੈ ਸਿੱਧੂ ਸਾਹਿਬ, ਮੁੜ ਕੇ ਆਉਣਾ ਤੁਹਾਡੇ ਤੇ। ਸਾਡੇ ਨਾਲ ਗੁਰਪ੍ਰੀਤ ਜੀ ਜੁੜੇ ਨੇ, ਦੂਜੇ ਪੈਨਲਿਸਟ ਨੂੰ ਸ਼ਾਮਲ ਕਰ ਲਈ। ਗੁਰਪ੍ਰੀਤ ਜੀ ਵੀ ਜੁੜੇ ਨੇ ਸਾਡੇ ਨਾਲ, ਤੇ ਨਾਲ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਭਾਈ ਬਲਦੇਵ ਵਡਾਲਾ ਜੀ ਵੀ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਵਡਾਲਾ ਸਾਹਿਬ, ਤੁਹਾਡਾ ਵੀ ਨਿੱਘਾ ਸਵਾਗਤ ਹੈਗਾ ਜੀ। ਤੇ ਗੁਰਪ੍ਰੀਤ ਜੀ, ਤੁਹਾਡੇ ਤੋਂ ਮੈਂ ਜਾਣਨਾ ਚਾਹੁੰਦਾ, ਜਿੱਦਾਂ ਕਿ ਸਿੱਧੂ ਸਾਹਿਬ ਨੇ ਆਖਿਆ ਕਿ ਕੁਝ ਚੀਜ਼ਾਂ ਹੈਗੀਆਂ ਨੇ ਉਹ ਪਾਰਦਰਸ਼ੀ ਨਹੀਂ ਹੈਗੀਆਂ ਚੀਜ਼ਾਂ, ਉਹ ਸੱਚ ਜਨਤਾ ਦੇ ਸਾਹਮਣੇ, ਸੰਗਤਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ ਕਿ ਪਾਵਨ ਸਰੂਪ ਜਿਹੜੇ ਨੇ ਉਹ ਗਏ ਤਾਂ ਗਏ ਕਿੱਥੇ ਹੈਗੇ। ਦੂਜੇ ਪਾਸੇ ਮੈਂ ਤੁਹਾਡੇ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਦਾ ਕਿ ਇਦਾਂ ਦੇ ਕੋਈ ਮਾਮਲੇ ਪਹਿਲਾਂ ਤੁਹਾਡੀ ਨਜ਼ਰਾਂ 'ਚ ਹੋਣ, ਜਾਂ ਇਹ ਜਿਹੜਾ ਮਾਮਲਾ ਹੈਗਾ ਜਿੱਥੇ ਇੱਕ ਪਾਸੇ ਸਰਵਿਸ ਨਿਯਮਾਂ ਦਾ ਹਵਾਲਾ ਦਿੱਤਾ ਜਾ ਰਿਹਾ ਕਿ ਜਿਹੜੇ ਗੁਰਦੁਆਰਾ ਐਕਟ ਕੀ ਕੁਝ ਕਹਿੰਦਾ ਹੈ, ਫਿਰ ਤੁਹਾਨੂੰ ਲੱਗਦਾ ਹੈ ਕਿ ਜਿਹੜੀ FIR ਦਰਜ ਕੀਤੀ ਗਈ ਹੈ ਇਹ ਕਿਤੇ ਜਾ ਕੇ ਸਟੈਂਡ ਕਰ ਪਾਏਗੀ, ਜਾਂ ਮਾਮਲਾ ਅਖੀਰ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਸ ਵਿੱਚ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਉਣਾ?
ਦੇਖੋ ਜੀ, ਪਹਿਲੀ ਗੱਲ ਤਾਂ ਅਮਨ ਜੀ, ਮੇਰੇ ਨਾਲ ਦੇ ਪੈਨਲਿਸਟ ਤੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਗੱਲ ਏਦਾਂ ਹੈ, ਆਪਾਂ ਨਾ ਜਿਹੜਾ ਮੂਲ ਮੁੱਦਾ ਹੈ, ਮੂਲ ਮੁੱਦਾ ਹੁਣ ਦੇਖੋ, ਇਹ ਗੱਲ ਕਹਿਣੀ ਕਿ ਜੀ ਅਸੀਂ 16 ਬੰਦਿਆਂ ਉੱਤੇ ਅਸੀਂ ਆਪਣੀ ਕਾਰਵਾਈ ਕਰ ਲਈ, ਉਹ ਤੇ ਇਹਨਾਂ ਦੀ ਆਪ ਦੀ ਇੰਟਰਨਲ ਚਲੋ ਰਿਪੋਰਟ ਤੋਂ ਬਾਅਦ ਉਹਨਾਂ ਨੇ ਕਰ ਲਿਆ, ਉਹਨਾਂ ਨੇ ਦਰਖਾਸਤ ਕਰਤਾ, ਸਾਰਾ ਕੁਝ ਕਰਤਾ। ਸੰਗਤ ਉਹਦੇ ਨਾਲ ਨਹੀਂ ਕੁਛ, ਸੰਗਤ ਦਾ ਜਿਹੜਾ ਮੂਲ ਕੁਐਸਚਨ, ਉਹ ਜਿਹੜਾ ਮੁੱਦਾ ਹੈ ਕਿ ਵੀ 328 ਸਰੂਪ ਹੈਗੇ ਕਿੱਥੇ। ਇਹ ਬਾਰ-ਬਾਰ ਕਹੀ ਜਾਂਦੇ ਨੇ ਕਿ ਜੀ ਸਾਨੂੰ ਪਤਾ ਹੈ ਕਿ ਕਿੱਥੇ ਨੇ, ਸਾਨੂੰ ਪਤਾ ਹੈ ਕਿ ਬਗੈਰ ਮਰਿਆਦਾ ਸਮੇਤ ਉਹ ਉੱਥੇ ਬਿਰਾਜਮਾਨ ਨੇ ਜਿੱਥੇ ਜਿੱਥੇ ਵੀ ਗਏ ਨੇ, ਤੇ ਅਗਰ ਉਸ ਚੀਜ਼ ਨੂੰ ਜਗ ਜ਼ਾਹਿਰ ਕਰਨ 'ਚ ਇਹਨਾਂ ਨੂੰ ਕੀ ਆਪੱਤੀ ਹੋਣੀ ਚਾਹੀਦੀ ਹੈ? ਉਹਦੇ ਨਾਲ ਸੰਗਤ ਦੀ ਵੀ ਸੰਤੁਸ਼ਟੀ ਹੋ ਜਾਂਦੀ। ਵਡਾਲਾ ਜੀ ਵੀ ਹੁਣ ਆਏ ਨੇ, ਇਹ ਵੀ ਦੱਸਣਗੇ ਕਿ ਵੀ ਅਗਰ ਤੁਹਾਨੂੰ ਪਤਾ ਲੱਗ ਗਿਆ, ਅਗਰ ਸਾਨੂੰ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਵੀ ਸਰੂਪ ਐਕਚੁਅਲੀ ਕਿੱਥੇ ਗਏ ਨੇ, ਕਿਹੜੇ ਕਿਹੜੇ ਥਾਵਾਂ ਤੇ ਉੱਥੇ ਹੈਗੇ, ਤੇ ਸੰਗਤ ਵੀ ਆਪਣੀ ਤਫਤੀਸ਼ ਕਰ ਲਏਗੀ ਤੇ ਉਹਨਾਂ ਨੂੰ ਪਤਾ ਲੱਗ ਜੂਗਾ ਕਿ ਹਾਂ ਵੀ ਠੀਕ ਹੈ, ਇਹ 328 ਸਰੂਪ ਵਾਕਈ ਜਿਹੜੀ ਗੱਲ ਇਹ ਕਹਿ ਰਹੇ ਨੇ ਗਾਇਬ ਨਹੀਂ ਹੋਏ, ਇਹ ਮਤਲਬ ਫਾਈਨੈਂਸ਼ੀਅਲ ਗਫਲਾ ਸੀਗਾ, ਉਹਨਾਂ ਨੇ ਕਰਤਾ। ਉਸ ਫਾਈਨੈਂਸ਼ੀਅਲ ਗਫਲੇ ਦੇ ਵਿੱਚ ਉਹਨਾਂ ਨੇ ਆਪਣੇ ਮੁਲਾਜ਼ਮ ਵੀ ਕੱਟਤੇ ਤੇ ਸਾਰਾ ਕੁਝ ਹੋ ਗਿਆ ਤੇ ਗੱਲ ਮੁੱਕ ਗਈ। ਉਹਦੇ ਨਾਲ ਉਹ ਜਿਹੜਾ ਅਗਲਾ ਸਵਾਲ ਹੋਊਗਾ, ਸੰਗਤ ਪੁੱਛੇਗੀ ਕਿ ਵੀ ਚਲੋ those are all, ਜਦੋਂ ਕਹਿੰਦੇ ਨੇ ਇੱਕ ਚੀਜ਼ ਜਿਹੜਾ ਨਿਕਲੇਗੀ ਕਿ ਵੀ ਇਹ ਗਏ ਕਿਉਂ, ਉਹ ਫਿਰ ਕੋਈ ਬਣੇਗਾ ਕਿ ਵੀ ਅਗਾਂਹ ਤੋਂ ਇਹੋ ਜਿਹੇ ਸਰੂਪ ਜਿਹੜੇ ਨੇ, ਕਿਉਂਕਿ ਇਹਨਾਂ ਦੀ ਇੱਕ ਪ੍ਰੋਟੋਕਾਲ ਜਿਹੜਾ ਬਣਿਆ ਹੋਇਆ, ਆਬਵੀਅਸਲੀ ਉਸ ਪ੍ਰੋਟੋਕਾਲ ਦੀ ਉਲੰਘਣਾ ਹੁੰਦੇ ਹੋਏ ਵੀ, ਮਤਲਬ ਉਲੰਘਣਾ ਹੋਈ ਹੈ ਤੇ ਉਸ ਕਾਰਨ ਹੀ ਇਹ ਸਰੂਪ ਜਿੱਥੇ ਜਿੱਥੇ ਪਹੁੰਚੇ ਨੇ ਉੱਥੇ ਗਏ। ਨਹੀਂ ਤੇ ਇਹਨਾਂ ਦੀ ਜਿਹੜਾ ਪ੍ਰੋਟੋਕਾਲ ਹੈ ਉਹ ਬਹੁਤ ਡਿਫਿਕਲਟ ਪ੍ਰੋਟੋਕਾਲ ਹੈ। ਮੈਂ ਸਗੋਂ ਸਮਝਦਾ ਇਹਨਾਂ ਨੇ ਇਸ ਪ੍ਰੋਟੋਕਾਲ ਦੇ ਰਾਹੀਂ ਕਾਫੀ ਔਖਾ ਕੀਤਾ ਹੋਇਆ ਆਮ ਸੰਗਤ ਨੂੰ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆਪਣੇ ਘਰਾਂ 'ਚ ਪ੍ਰਕਾਸ਼ ਕਰਨ ਤੋਂ। ਪਰ ਹੈਵਿੰਗ ਸੈਡ that, ਉਸ ਪ੍ਰੋਟੋਕਾਲ ਦੇ ਬਾਵਜੂਦ ਇਹ 328 ਸਰੂਪ ਗਾਇਬ ਹੋ ਗਏ। ਸੋ ਹੁਣ ਇਹਨਾਂ ਨੂੰ ਜੱਗ ਜ਼ਾਹਿਰ ਕਰ ਦੇਣਾ ਚਾਹੀਦਾ ਸੀਗਾ।
ਜੀ ਠੀਕ ਹੈ,
ਉਹ ਕੱਲ੍ਹ ਮੈਂ ਇੱਕ ਟੀਵੀ ਡਿਬੇਟ ਤੇ ਸੀਗਾ, ਮੇਰਾ ਉਹ ਗੁਰਪ੍ਰੀਤ ਸਿੰਘ ਝੱਬੜ ਇਹਨਾਂ ਦੇ ਹੀ ਮੁਲਾਜ਼ਮ Spokesman ਹੈਗਾ, ਉਹ ਕਹੀ ਜਾਂਦਾ ਸੀਗਾ ਨਹੀਂ ਜੋ ਰਿਪੋਰਟ ਜਿਹੜੀ ਆਈ ਹੈ 1100 ਪੇਜ ਦੀ, ਉਹਦੇ ਵਿੱਚ ਬਕਾਇਦਾ ਲਿਖਿਆ। ਮੈਂ ਕਿਹਾ ਭਾਈ ਤੁਸੀਂ ਏਦਾਂ ਕਰ ਦਿਓ, ਤੁਸੀਂ ਉਹ ਪੰਨੇ ਜਿਹੜੇ ਰਿਪੋਰਟ ਦੇ ਵਿੱਚ ਲਿਖੇ ਨੇ 328 ਸਰੂਪ ਦੇ ਵਿੱਚ ਜਿਹੜੇ ਇਹ ਜ਼ਾਹਿਰ ਕਰਦੇ ਕਿ ਵੀ ਇਹ ਕਿੱਥੇ ਕਿੱਥੇ ਇਹ ਗਏ ਨੇ, ਉਹ ਤੁਸੀਂ ਦੇ ਦਿਓ। ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਸੀ ਤੁਸੀਂ ਪਹਿਲਾਂ ਇੱਕ ਇਸ਼ਤਿਹਾਰ ਕੱਢ ਦਿਓ। ਤੁਸੀਂ ਸੁਖਬੀਰ ਦੇ ਕਹੇ ਤੇ, ਤੁਸੀਂ ਅਕਾਲੀ ਦਲ ਦੇ ਕਹੇ ਤੇ ਤੁਸੀਂ ਉਹ ਰਾਮ ਰਹੀਮ ਵੀ ਤੇ ਇਸ਼ਤਿਹਾਰ ਕੱਢ ਦਿੰਦੇ ਹੋ, ਤੇ ਅਗਰ ਜਿਹੜੀ ਸੰਗਤ ਤੁਹਾਡੇ ਤੋਂ ਇੱਕ ਮੰਗ ਕਰ ਰਹੀ ਹੈ ਉਹਦੇ ਤੇ ਤੁਸੀਂ ਇਸ਼ਤਿਹਾਰ ਕੱਢਦੇ, ਤੁਹਾਨੂੰ ਕੀ ਬਿਪਤਾ ਹੋਣੀ ਚਾਹੀਦੀ?
ਠੀਕ ਹੈ ਗੁਰਪ੍ਰੀਤ ਜੀ, ਠੀਕ ਹੈ, ਤੁਹਾਡੇ ਤੇ ਵੀ ਆਣਾ ਗੁਰਪ੍ਰੀਤ ਜੀ।
ਤੇ ਇਹ ਸਾਰਾ ਜਿਹੜਾ ਕੰਮ ਨਾ, ਇਹ FIR ਤੋਂ ਆਪਾਂ ਹਟ ਕੇ, FIR ਤੇ ਚਲੋ ਹੁਣ ਹੋਊਗੀ ਗੱਲ, ਕਿਉਂਕਿ FIR ਤੇ ਰਾਹੀਂ ਤਫਤੀਸ਼ ਹੋਊਗੀ, ਜਿਹੜਾ SIT ਹੈ ਉਹ ਜਾ ਕੇ ਲੋਕਾਂ ਨੂੰ ਪੁੱਛੇਗੀ, ਇਹਨਾਂ ਨੂੰ ਪੁੱਛੇਗੀ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਇਹਨਾਂ ਨੇ ਬਰਖਾਸਤ ਕੀਤਾ ਹੈ।
ਜੀ ਠੀਕ ਹੈ, ਤੁਹਾਡੇ ਮੁਤਾਬਕ ਜਾਂਚ ਜਿਹੜੀ ਹੈ ਅੱਗੇ ਤੁਰਨੀ ਚਾਹੀਦੀ ਹੈ। ਠੀਕ ਹੈ, ਵਡਾਲਾ ਸਾਹਿਬ ਕੋਲ ਚੱਲਦੇ ਹਾਂ। ਵਡਾਲਾ ਸਾਹਿਬ, ਤੁਹਾਡੇ ਤੋਂ ਮੈਂ ਜਾਣਨਾ ਚਾਹੁੰਦਾ, ਅੱਜ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜਿਹੜੀ ਗੱਲ ਆਖੀ ਹੈ ਕਿ SGPC ਇਦਾਂ ਦੇ ਮਾਮਲਿਆਂ ਦੇ ਵਿੱਚ ਜਾਂਚ ਕਰਨ ਦੇ ਖੁਦ ਸਮਰੱਥ ਬਾਡੀ ਹੈਗੀ ਹੈ ਔਰ ਇਹ ਗੱਲ ਸਰਕਾਰ ਅਦਾਲਤ ਦੇ ਵਿੱਚ ਪਹਿਲਾਂ ਕਹਿ ਚੁੱਕੀ ਹੈ। ਜਿਹੜੀ FIR ਦਰਜ ਹੋਈ ਹੈ, ਤੁਸੀਂ ਜਿਵੇਂ ਜਿੱਦਾਂ ਕਿ ਗੁਰਪ੍ਰੀਤ ਜੀ ਨੇ ਦੱਸਿਆ ਕਿ ਜਿਹੜਾ ਮੂਲ ਮੁੱਦਾ ਹੈਗਾ ਕਿ ਸਰੂਪ ਗਏ ਕਿੱਥੇ ਹੈਗੇ ਨੇ, ਤੁਹਾਨੂੰ ਕੀ ਲੱਗਦਾ ਕਿ ਇਸ ਮਾਮਲੇ ਵਿੱਚ ਵਾਕਈ ਸਰਕਾਰ ਨੂੰ ਦਖਲ ਦੇਣਾ ਚਾਹੀਦਾ ਹੈ, ਪੁਲਿਸ ਨੂੰ ਦਖਲ ਦੇਣਾ ਚਾਹੀਦਾ ਹੈ ਜਾਂ SGPC ਨੂੰ ਆਪਣੇ ਪੱਧਰ ਦੇ ਉੱਤੇ ਮਸਲਾ ਹੱਲ ਕਰਨਾ ਚਾਹੀਦਾ ਹੈ?
ਉੱਥੇ ਪਹਿਲੀ ਗੱਲ ਤਾਂ ਤੁਹਾਡੇ ਵਾਲੀ ਇਹ ਹੈ ਕਿ FIR ਸਰਕਾਰ ਕਰੂ ਕਿ ਸ਼੍ਰੋਮਣੀ ਕਮੇਟੀ ਕਰਵਾਊ।
ਹੂੰ
ਉੱਥੇ ਗੱਲ ਇਹ ਬਣਦੀ ਹੈ ਕਿ ਜਿਹੜੀ 466 ਮਤਾ ਨੰਬਰ ਲਿਖਿਆ ਹੋਇਆ ਰਿਪੋਰਟ ਨੂੰ ਲੈ ਕੇ ਕਿ ਜਿਹੜੇ 328 ਪਾਵਨ ਸਰੂਪ ਕਿੱਥੇ ਗਏ, ਕਿਹਨੂੰ ਦਿੱਤੇ, ਕਿਉਂ ਦਿੱਤੇ, ਕਿਸ ਮਕਸਦ ਲਈ ਨੋ ਐਂਟਰੀ ਦਿੱਤੇ। ਇੱਕ ਗੁਰੂ ਸਾਹਿਬ ਦੇ ਅਦਬ ਦੀ ਗੱਲ ਹੈ, ਆਇਡੈਂਟੀਟੀ ਤੇ ਅਟੈਕ ਹੈ, ਭਵਿੱਖ ਵਿੱਚ ਕੁਝ ਵੀ ਹੋ ਸਕਦਾ ਆ। 2,04,536 ਅੰਗ ਲਾਪਤਾ ਹੁੰਦੇ ਆ, 9,92,886 ਅੰਗ ਅਣਅਧਿਕਾਰਤ ਛਪਦੇ ਆ ਔਰ 61 ਸਰੂਪ ਬਲੈਕ ਵਿੱਚ ਤਿਆਰ ਹੁੰਦੇ ਆ। 125 ਪਾਵਨ ਸਰੂਪਾਂ ਦੀ ਬੇਅਦਬੀ ਹੁੰਦੀ ਆ ਰਾਮਸਰ ਸਾਹਿਬ ਵਿਖੇ, ਜਿੱਥੇ ਕਮਿਸ਼ਨ ਲਿਖਦਾ ਹੈ ਕਿ ਸਾਰੀ ਰਾਤ ਮੈਂ ਸੁੱਤਾ ਨਹੀਂ, ਘੋਰ ਬੇਅਦਬੀ ਸੀ। ਸੈਂਕੜੇ ਸਰੂਪ ਜਾਂ ਇਹ ਕਹਿ ਲਈਏ 100 ਦੇ ਕਰੀਬ ਜਿਹੜੇ ਸਰੂਪ ਅੱਗ ਦੀ ਭੇਟ ਚੜ੍ਹ ਗਏ, ਜਿਨ੍ਹਾਂ ਨੂੰ ਲੁਕਾਇਆ ਗਿਆ ਪ੍ਰਸ਼ਾਸਨ ਤੋਂ, ਸੰਗਤਾਂ ਤੋਂ, ਤੇ ਜਦੋਂ ਗੋਇੰਦਵਾਲ ਸਾਹਿਬ ਸੰਸਕਾਰ ਕੀਤਾ ਤੇ ਉੱਥੇ ਵੀ ਉਹਦੀ ਕਿਤੇ ਦਰਜ ਨਹੀਂ ਕੀਤੇ ਗਏ। ਇਹ ਵੱਡੇ ਚਿੰਨ੍ਹ ਨੇ ਜਿਹੜੇ ਉੱਥੇ ਪ੍ਰਸ਼ਨ ਚਿੰਨ੍ਹ ਲੱਗ ਰਹੇ ਆ। ਫਿਰ ਜਿਹੜਾ ਕੋਹਲੀ ਨਾਮ ਦਾ ਇਹਨਾਂ ਨੇ ਗੈਰ ਕੁਦਰਤੀ ਉਹਦੇ ਖਿਲਾਫ ਰਿਟ ਵੀ ਪਾਈ ਸੀ ਬਲਦੇਵ ਸਿੰਘ ਸਿਰਸਾ ਨੇ, ਉਹਦੀ ਰਿਟ ਤੇ ਸੁਣਵਾਈ ਕਰਦਿਆਂ ਕਦੇ ਉਹਨੂੰ ਰੋਕਿਆ ਜਾਂਦਾ, ਫਿਰ ਉਹਨੂੰ ਰੱਖਿਆ ਜਾਂਦਾ ਤੇ 9 ਕਰੋੜ 61 ਲੱਖ ਰੁਪਈਆ ਉਹਦੇ ਵੱਲ ਗਿਆ ਹੋਇਆ, ਜਿਹੜਾ ਕਿ ਵਾਪਸ ਲੈਣਾ ਸੀ ਉਹਨਾਂ ਨੇ ਹੁਣ ਤੱਕ ਨਹੀਂ ਲਿਆ।
ਹੂੰ
ਇਹ 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ। ਇਹ ਸਾਰੇ ਦਾ ਸਾਰਾ ਕ੍ਰਾਈਮ ਡੁੱਚਾ ਨੇ, ਬਿੱਲ ਬੁੱਕ ਨੇ, ਲੈਜਰ ਨੇ, ਰਿਕਾਰਡ ਵਿੱਚ ਛੇੜਛਾੜ ਆ। ਇਹ ਸੰਗੀਨ ਅਪਰਾਧ ਮੰਨਿਆ ਗਿਆ ਤੇ ਇਹਦੀਆਂ ਦੋ ਚੀਜ਼ਾਂ ਬਣ ਗਈਆਂ ਰਿਪੋਰਟ ਦੇ ਅਨੁਸਾਰ। ਈਸ਼ਰ ਸਿੰਘ ਜੀ ਨੇ ਜੋ ਤਿਆਰ ਕੀਤਾ, ਅਕਾਲ ਤਖਤ ਸਾਹਿਬ ਨੇ ਮੰਨਿਆ, ਗੋਬਿੰਦ ਸਿੰਘ ਲੌਂਗੋਵਾਲ ਸ਼੍ਰੋਮਣੀ ਕਮੇਟੀ ਵੱਲੋਂ ਬਿਆਨ ਕੀਤਾ, ਹਰਜਿੰਦਰ ਸਿੰਘ ਧਾਮੀ ਐਂਡ ਕੰਪਨੀ ਨੇ ਸਾਰਿਆਂ ਨੇ ਇਹਦੇ ਤੇ ਇਹ ਕੰਮ ਕਰਨਾ ਸੀ, ਵਿਭਾਗੀ ਕਾਰਵਾਈ ਅਤੇ ਕਾਨੂੰਨੀ ਕਾਰਵਾਈ, ਦੋ ਚੀਜ਼ਾਂ ਆ ਗਈਆਂ।
ਜੀ
ਹੁਣ ਵਿਭਾਗੀ ਕਾਰਵਾਈ ਕਰਨ ਵੇਲੇ ਇਹ ਦੱਸਣ, ਉੱਥੇ ਵੀ ਇਹਨਾਂ ਨੇ ਚੋਰ ਮੋਰੀਆਂ ਕੀਤੀਆਂ ਨੇ ਵੀ ਜਿਨ੍ਹਾਂ ਤੇ ਵਿਭਾਗੀ ਕਾਰਵਾਈ ਕੀਤੀ ਉਹਨਾਂ ਨੂੰ ਕੋਈ ਚਾਰਜ ਸ਼ੀਟ ਨਹੀਂ ਕੀਤਾ, ਕੋਈ ਨੋਟਿਸ ਨਹੀਂ ਭੇਜਿਆ, ਜਾਂ ਉੱਥੇ ਕੀ ਕੀਤਾ ਗਿਆ।
ਹੂੰ
ਜੇ ਤੁਸੀਂ ਸਿੱਧੇ ਹੀ ਉਹ ਕਰ ਦਿੱਤੇ ਨੇ, ਉਦੋਂ ਬਾਅਦ ਉਹ ਅਦਾਲਤ ਚੋਂ ਜਾ ਕੇ ਆਰਡਰ ਲਿਆਉਂਦੇ ਨੇ ਤੇ ਇਹ ਵੀ ਰਾਹ ਖੋਲ੍ਹਣ ਲਈ ਇਹਨਾਂ ਨੇ ਉੱਥੇ ਕਮਜ਼ੋਰੀ ਰੱਖੀ। ਦੂਸਰੇ ਬੰਨੇ ਇਹਨਾਂ ਨੇ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਸੀਗੀ, ਉਹਦੇ 'ਚ ਕਾਨੂੰਨੀ ਕਾਰਵਾਈ ਕਰਨ ਵਾਸਤੇ ਇਹਨਾਂ ਨੇ ਕਿੱਥੇ ਜਾਣਾ ਸੀਗਾ? ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂ FIR ਥਾਣੇ ਜਾ ਕੇ ਕਰਾਉਣੀ ਸੀ, ਕਿਉਂਕਿ ਫੌਜਦਾਰੀ ਮੁਕੱਦਮਾ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਨੇ ਨਹੀਂ ਕਰਨਾ।
ਹੂੰ ਬਿਲਕੁਲ।
307 ਧਾਰਾ ਅਕਾਲ ਤਖਤ ਸਾਹਿਬ ਨੇ ਨਹੀਂ ਲਾਉਣੀ।
ਉਹ ਕਾਨੂੰਨੀ ਕਾਰਵਾਈ ਤੋਂ ਇਹ ਭੱਜੇ ਨੇ, ਭੱਜਣ ਕਰਕੇ ਸੰਗਤਾਂ ਨੇ ਵਿਰੋਧ ਕੀਤਾ ਤੇ ਵਿਰੋਧ ਕਰਨ ਵਾਲਿਆਂ ਨੂੰ ਇਹਨਾਂ ਨੇ ਸੀਏ ਸਟਾਫ ਬਣਾਤਾ ਸੀ ਦਰਬਾਰ ਸਾਹਿਬ। ਜਦੋਂ ਕੁੱਟਮਾਰ ਕੀਤੀ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ, ਪੱਗਾਂ ਲਾਹੀਆਂ, ਭੈਣਾਂ ਜੋ ਮਨਜਿੰਦਰ ਕੌਰ ਨੂੰ ਇਹਨਾਂ ਨੇ ਬੜਾ ਬੁਰਾ ਕੀਤਾ, ਉਹਦੇ ਨਾਲ ਇਹ ਖੋਸੇ ਭਾਈ ਦੇ ਉਹਨੇ ਜੇਲ੍ਹ 'ਚ ਭੇਜਿਆ, ਭਾਈ ਮਾਲਮ ਦੇ 307 ਧਾਰਾ ਲਵਾ ਦਿੱਤੀਆਂ।
ਠੀਕ ਹੈ ਜੀ। ਵਡਾਲਾ ਜੀ, ਸਮਾਂ ਘੱਟ ਹੈ, ਇਹਦਾ ਤੁਸੀਂ ਹੁਣ ਅਖੀਰ ਕੀ ਦੇਖ ਰਹੇ ਹੋ ਕਿ ਇਹ ਮਾਮਲਾ ਕਿੱਥੇ ਜਾ ਕੇ ਮੁੱਕੇਗਾ?
ਅਖੀਰ ਉਹੀ ਦੇਖ ਰਿਹਾ ਆ ਕਿ ਇੱਕ ਵਿਭਾਗੀ ਕਾਰਵਾਈ ਇਹਨਾਂ ਕਰ ਦਿੱਤੀ, ਕਾਨੂੰਨੀ ਕਾਰਵਾਈ ਜਿਹੜੀ ਸੀ ਹੁਣ ਅਸੀਂ 5.5 ਸਾਲ ਉਹਦਾ ਮੋਰਚਾ ਲਾਇਆ, ਹਾਈ ਕੋਰਟ ਤੋਂ ਡਾਇਰੈਕਸ਼ਨ ਦਵਾਈ ਆ ਤੇ ਮਹਾਪੰਚਾਇਤ ਸੱਦੀ ਆ, ਲੋਕਤੰਤਰ ਮਹਾਪੰਚਾਇਤ ਕਾਨੂੰਨੀ ਕਾਰਵਾਈ ਹਾਈ ਕੋਰਟ ਦੇ ਆਰਡਰ ਤੇ ਪੜਤਾਲੀਆ ਰਿਪੋਰਟ ਨੂੰ ਵੇਖ ਕੇ ਪ੍ਰਸ਼ਾਸਨ ਨੇ ਇਹ ਪਰਚਾ ਕੀਤਾ ਆ। ਤੇ ਇਹ ਜੇ ਮੰਨ ਲਓ ਅੱਜ ਭਗਵੰਤ ਮਾਨ ਦੇ ਖਿਲਾਫ ਕੋਈ ਗੱਲ ਆਉਂਦੀ ਹੈ ਤੇ ਉੱਥੇ ਵੀ ਪਰਚਾ ਦਰਜ ਹੋਣਾ। ਤੇ ਜਦੋਂ ਧਾਮੀ ਸਾਹਿਬ ਹੋਣਾਂ ਨੇ ਇਹ ਸਪੋਕਸਮੈਨ ਦੇ ਐਡੀਟਰ ਦੇ ਖਿਲਾਫ ਕਾਰਵਾਈ ਕਰਨੀ ਸੀ, ਉਦੋਂ ਇਹਨਾਂ ਨੇ ਪੰਜਾਬ ਸਰਕਾਰ ਨੂੰ ਕਿਉਂ ਆਖਿਆ? ਕਿਉਂਕਿ ਉਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ ਤੇ ਜੇ ਕੋਈ ਹੋਰ ਹੁੰਦਾ ਤੇ ਸ਼ਾਇਦ ਨਾ ਕਹਿੰਦੇ। ਉਸ ਵਕਤ ਉਹਨੇ ਮਾਫੀ ਮੰਗੀ, ਉਹਨੂੰ ਅਕਾਲ ਤਖਤ ਤੋਂ ਮਾਫੀ ਨਾ ਦੇ ਕੇ ਉਹਦੇ ਉੱਤੇ ਸ਼ਾਇਦ 29 ਨੰਬਰ ਜਿਹੜੀ ਉਹ FIR 10 ਵਿੱਚ ਦਰਜ ਕਰਾਈ ਜਾਂਦੀ ਹੈ।
ਠੀਕ ਹੈ,
ਤੇ ਅੱਜ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਨੇ ਕਹਿਤਾ ਸੀ ਉਹ ਕਾਰਵਾਈ ਕਰੇ, ਇਹਦਾ ਮਤਲਬ ਕਾਂਗਰਸ ਦੀ ਸਰਕਾਰ ਹੋਵੇ ਤੇ ਉਹ ਕਹਿਣਗੇ ਕਿ ਇਹ ਇਹਨਾਂ ਦਾ ਅੰਦਰੂਨੀ ਮਾਮਲਾ ਹੈ, ਇਹ ਕਾਰਵਾਈ ਕਰਨਗੇ। ਤੇ ਜੇ ਸਰਕਾਰ
ਠੀਕ ਹੈ ਵਡਾਲਾ ਸਾਹਿਬ, ਤੁਹਾਡੀ ਗੱਲ ਕਿ ਮਤਲਬ ਇਸ ਮਾਮਲੇ ਦੇ ਵਿੱਚ SGPC ਨੇ ਜੇ ਆਪਣੀ ਡਿਊਟੀ ਸਹੀ ਨਿਭਾਈ ਹੁੰਦੀ ਤਾਂ ਇਹ ਅੱਜ ਨੌਬਤ ਨਹੀਂ ਆਉਣੀ ਸੀਗੀ। ਇੱਥੇ ਕਿਤੇ ਨਾ ਕਿਤੇ ਪਹਿਲਾਂ ਸਿਆਸਤ ਦੀ ਦੁਰਵਰਤੋਂ ਹੁੰਦੀ ਰਹੀ ਤੇ ਸਿਆਸਤ ਜਿਹੜੀ ਨਾ ਸਿੱਖ ਜਥੇਬੰਦੀਆਂ ਦੀ ਦੁਰਵਰਤੋਂ ਜਿਹੜੀ ਹੈ ਉਹ ਕਰਦੇ ਰਹੇ ਨੇ, ਆਗੂਆਂ ਦੀ ਦੁਰਵਰਤੋਂ ਕਰਦੇ ਰਹੇ ਨੇ। ਸਮਾਂ ਆਪਾਂ ਨੂੰ ਇਜਾਜ਼ਤ ਨਹੀਂ ਦੇ ਰਿਹਾ। ਵਡਾਲਾ ਸਾਹਿਬ, ਤੁਸੀਂ ਵੀ ਕੀਮਤੀ ਸਮਾਂ ਕੱਢਿਆ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਰਿਪਨ ਜੀ, ਤੁਹਾਡਾ ਵੀ ਸ਼ੁਕਰੀਆ। ਗੁਰਪ੍ਰੀਤ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਮਾਮਲੇ ਦੇ ਵਿੱਚ ਬੁੱਧੀਜੀਵੀਆਂ ਦਾ ਵੀ ਇਹੀ ਆਖਣਾ ਹੈ ਕਿ ਜੇ SGPC ਦੇ ਵੱਲੋਂ ਇਸ ਮਾਮਲੇ ਦੇ ਵਿੱਚ ਪਾਰਦਰਸ਼ਤਾ ਦੇ ਨਾਲ ਸਹੀ ਕਾਰਵਾਈ ਕੀਤੀ ਹੁੰਦੀ ਤੇ ਅੱਜ ਇਹ ਨੌਬਤ ਨਹੀਂ ਆਉਣੀ ਸੀ, ਤੇ ਜੇ ਇਹ ਨੌਬਤ ਆਈ ਹੈ ਤਾਂ FIR ਹੁਣ ਦਰਜ ਹੋਈ ਹੈ। ਇਸ ਮਾਮਲੇ ਦਾ ਸੱਚ ਕਦੋਂ ਸੰਗਤਾਂ ਦੇ ਸਾਹਮਣੇ ਆਊਗਾ, ਇਹ ਦੇਖਣਾ ਹੋਵੇਗਾ। ਤਾਂ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Rozana Spokesman.
ਕਿਹੜੇ ਘਪਲੇ? ਹੁਣ ਸਵੇਰ ਨੂੰ ਸਬਜ਼ੀ ਲੈਣ ਜਾਂਦੇ ਆ ਮੁਲਾਜ਼ਮ, ਕੋਈ ਵਿੱਚੋਂ 100 200 ਦੀ ਕੋਈ ਠੱਗੀ ਠੋਰੀ ਕਰਿਆ ਆ ਤੇ ਉਹਨੂੰ ਹੋਰ ਘਪਲਾ, ਉਹਨੂੰ ਕੀ ਕਹੋਗੇ ਤੁਸੀਂ?
ਧਾਮੀ ਸਾਹਿਬ ਨੇ ਕਿਹੜੀ ਕਾਨੂੰਨੀ ਕਾਰਵਾਈ ਕਰਾਤੀ ਜੀ 5.5 ਸਾਲਾਂ 'ਚ? ਬਾਅਦ 'ਚ ਪ੍ਰਧਾਨ ਵੀ ਬਣ ਗਏ। ਉਹ ਤਾਂ ਉਹਨਾਂ ਨੇ ਸਿੱਧਾ ਹੀ ਕਹਿਤਾ ਸੀਗਾ ਕਿ ਮੈਂ ਤਾਂ ਅਕਾਲੀ ਦਲ ਦਾ ਮੇਰੀ ਮਾਂ ਪਾਰਟੀ ਹੈ, ਮੈਂ ਤਾਂ ਇਹਨਾਂ ਵਾਸਤੇ ਪ੍ਰਚਾਰ ਕਰੂੰਗਾ, ਮੈਂ ਤਾਂ ਰਾਜਨੀਤੀ ਕਰੂੰਗਾ।
ਕਿ ਇਹ ਜੀ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਬਣ ਕੇ ਬੋਲਦਾ। ਮੇਰੀ ਜਿਹੜੀ ਜਥੇਬੰਦੀ ਆ ਉਹ ਸ਼੍ਰੋਮਣੀ ਅਕਾਲੀ ਦਲ ਆ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਨਹੀਂ ਕਰਨਾ, ਫਿਰ ਮੈਂ ਕਿਹੜੀ ਪਾਰਟੀ ਨੂੰ ਕਰਨਾ? ਦੂਸਰਿਆਂ ਨੂੰ ਕਰੂੰਗਾ ਕਿਸੇ ਨੂੰ?
ਫਿਰ ਇਹ ਰਾਜਨੀਤੀ ਧਾਰਮਿਕ ਬੰਦੇ ਦੀ ਰਾਜਨੀਤੀ 'ਚ ਦਖਲ ਨਹੀਂ ਹੈਗਾ। ਸੋ ਇੱਕ ਕਠਪੁਤਲੀ ਦੇ ਵਾਂਗੂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਚਲਾਇਆ ਜਾਂਦਾ।
ਉਹ ਬੀਬੀਆਂ ਤੋਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
12-12 ਲੱਖ ਦੀ ਸ਼ਰਾਬ ਵੰਡੀ ਹੈ।
ਦਾ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਸਾਡੇ ਦਰਸ਼ਨ ਨਹੀਂ ਪਾਈ।
ਤੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ